Shiromani Akali Dal ਦੇ ਕੱਦਾਵਰ ਆਗੂ ਸੁਖਦੇਵ ਸਿੰਘ ਢੀਂਡਸਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹੀ ਮਾਲਵਾ ਦੇ ਕੱਦਾਵਰ ਆਗੂ ਸਾਬਕਾ ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ, ਦੋਵਾਂ ਆਗੂਆਂ ਦੀ ਅੱਜ ਚੰਡੀਗੜ੍ਹ ਸੈਕਟਰ ਦੋ ਦੇ ਵਿੱਚ ਅੱਧੇ ਘੰਟੇ ਤੋਂ ਵਧੇਰਾ ਸਮਾਂ ਗੁਪਤ ਮੀਟਿੰਗ ਹੋਈ ਹੈ। ਸਾਡੀ ਜਾਣਕਾਰੀ ਮੁਤਾਬਕ ਦੋਨਾਂ ਹੀ ਆਗੂਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਸਥਿਤੀ ਤੇ ਚਰਚਾ ਕੀਤੀ ਹੈ ਕਿ ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਸੰਕਟ ਚੋਂ ਕੱਢਿਆ ਜਾ ਸਕਦਾ ਹੈ। ਆਪਾਂ ਸਾਰੇ ਜਾਣਦੇ ਹਾਂ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਇਸ ਵੇਲੇ ਬਣੀਆਂ ਹੋਈਆਂ, ਬੇਸ਼ੱਕ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੀਆਂ ਵੱਡੀਆਂ ਪੰਥਕ ਧਿਰਾਂ, ਦੂਜੀਆਂ ਧਿਰਾਂ, ਇਸ ਵੇਲੇ ਸਾਰਿਆਂ ਦਾ ਧਿਆਨ ਪਾਰਲੀਮੈਂਟ ਦੀਆਂ ਚੋਣਾਂ ਵੱਲ ਲੱਗਿਆ ਹੋਇਆ ਹੈ, ਪਰ ਪਾਰਲੀਮੈਂਟ ਚੋਣਾਂ ਦੇ ਨਾਲ ਚੱਲਦਿਆਂ ਚੱਲਦਿਆਂ ਕਿਧਰੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਵੀ ਬਹੁਤ ਕੁਝ ਵਾਪਰ ਰਿਹਾ ਹੈ। ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜੋ ਕੁਝ ਚੋਣਾਂ 'ਚ ਵਾਪਰ ਰਿਹਾ ਹੈ ਉਹਦੇ ਨਤੀਜੇ ਤਾਂ ਆਪਾਂ ਸਾਰੇ ਜਾਣਦੇ ਹਾਂ, ਚਾਰ ਜੂਨ ਨੂੰ ਆਉਣੇ ਹੀ ਆਉਣੇ ਆ, ਤੈਅ ਹੈ ਸਾਰਾ ਕੁਝ। ਪਰ ਜੋ ਤੈਅ ਨਹੀਂ ਹੈ, ਮੈਂ ਉਸ ਦੀ ਜਾਣਕਾਰੀ ਵੀ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਚਾਰ ਜੂਨ ਟੱਪਦਿਆਂ ਹੀ ਇਸ ਗੱਲ ਦੀ ਵੀ ਵੱਡੀ ਸੰਭਾਵਨਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਵੱਡੀਆਂ ਸਰਗਰਮੀਆਂ ਹੋ ਸਕਦੀਆਂ ਕਿ ਕਿਸ ਕਦਰ ਅਕਾਲੀ ਦਲ ਨੂੰ ਇਸ ਸੰਕਟ ਚੋਂ ਕੱਢਿਆ ਜਾਏ। ਜੋ ਸਥਿਤੀ ਹੈ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੂੰ ਸੰਕਟ ਚੋਂ ਕੱਢਣ ਦੇ ਮੁੱਦੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ, ਇੱਥੇ ਜਿੱਦਾਂ ਮੈਂ ਜ਼ਿਕਰ ਕੀਤਾ ਸਰਦਾਰ ਸੁਖਦੇਵ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਕਈ ਹੋਰ ਅਕਾਲੀ ਆਗੂ ਹੈ ਜਿਹੜੇ ਚਿੰਤਤ ਹੈ ਕਿ ਅਕਾਲੀ ਦਲ ਨੂੰ ਜਿਹੜੀ ਇਸ ਵੇਲੇ ਵੱਡੀ ਇੱਕ ਢਾਹ ਲੱਗੀ ਹੋਈ ਹੈ, ਹਾਸ਼ੀਏ ਤੇ ਅਕਸਰ ਹੀ ਵਿਰੋਧੀ ਧਿਰਾਂ ਦੇ ਇਹ ਸ਼ਬਦ ਮੂੰਹ ਤੇ ਚੜ੍ਹ ਗਿਆ ਕਿ ਅਕਾਲੀ ਦਲ ਹਾਸ਼ੀਏ ਤੇ ਚਲਿਆ ਗਿਆ, ਕਿਸ ਕਦਰ ਜਿਹੜਾ ਅਕਾਲੀ ਦਲ ਨੂੰ ਇਸ ਸੰਕਟ ਤੋਂ ਬਚਾਇਆ ਜਾ ਸਕਦਾ। ਇਹਨਾਂ ਸਾਰੇ ਮੁੱਦਿਆਂ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਜਿਉਂ ਹੀ ਪਾਰਲੀਮੈਂਟ ਦੀਆਂ ਚੋਣਾਂ ਨਿਕਲਣਗੀਆਂ, ਪਾਰਲੀਮੈਂਟ ਚੋਣਾਂ ਦੇ ਨਿਕਲਦਿਆਂ ਹੀ ਜਿਹੜਾ ਇਹਨਾਂ ਮੁੱਦਿਆਂ ਤੇ ਅਕਾਲੀ ਦਲ ਨੂੰ ਕਿਸ ਪਲੇਟਫਾਰਮ ਤੇ ਲਿਆਂਦਾ ਜਾਏ, ਕਿਹੋ ਜਿਹੀ ਲੀਡਰਸ਼ਿਪ ਹੋਣੀ ਚਾਹੀਦੀ ਹੈ, ਕਿੱਦਾਂ ਪੰਥ ਦਾ ਭਰੋਸਾ ਜਿੱਤਿਆ ਜਾ ਸਕਦਾ, ਬਹੁਤ ਸਾਰੇ ਮਾਮਲੇ ਹੈ ਜਿਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸ਼ਾਮਲ ਹੈ, ਵੱਖ-ਵੱਖ ਪੰਥਕ ਧਿਰਾਂ, ਪੰਥਕ ਆਗੂ ਵੀ ਇਹਨਾਂ ਮੁੱਦਿਆਂ ਤੇ ਸ਼ਾਮਲ ਹੈ। ਉਹ ਸਾਰੇ ਮੁੱਦਿਆਂ ਦਾ ਮੰਥਨ ਕਰਨ ਤੋਂ ਬਾਅਦ ਉਮੀਦ ਕੀਤੀ ਜਾਂਦੀ ਹੈ ਕਿ ਅਕਾਲੀ ਦਲ ਦੇ ਲਈ ਇੱਕ ਬਹੁਤ ਕੁਝ ਨਵਾਂ ਵਾਪਰਨ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਸ ਤਰ੍ਹਾਂ ਜਿਸ ਤਰ੍ਹਾਂ ਦੀਆਂ ਸਥਿਤੀਆਂ ਦੇ ਵਿੱਚ ਇਸ ਵੇਲੇ ਅਕਾਲੀ ਦਲ ਨੂੰ ਆਪਣੀ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ, ਇਹ ਵੀ ਆਪਾਂ ਸਾਰੇ ਜਾਣਦੇ ਹਾਂ ਕਿ ਮੁਲਕ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਹਿਲੀ ਵਾਰ ਇਹ ਗੱਲ ਕਹੀ ਹੈ ਕਿ ਅਸੀਂ ਅਕਾਲੀ ਦਲ ਨਾਲ ਸਮਝੌਤਾ ਕਿਉਂ ਨਹੀਂ ਕੀਤਾ।
ਦੇਖੋ, ਰਾਜਸੀ ਪਾਰਟੀਆਂ ਦਾ ਆਪਸ ਵਿੱਚ ਮਤਭੇਦ ਹੋਣਾ ਸੁਭਾਵਿਕ ਹੈ। ਹੋ ਸਕਦਾ ਹੈ ਕੋਈ ਕਿਸੇ ਪਾਰਟੀ ਨਾਲੋਂ ਅਲੱਗ ਹੋ ਸਕਦੀ ਹੈ, ਇਕੱਠੇ ਹੋ ਸਕਦੇ ਹੈ। ਜਿੱਦਾਂ ਪੰਜਾਬ ਦੇ ਵਿੱਚ ਕਾਂਗਰਸ ਤੇ ਆਪ ਅਲੱਗ-ਅਲੱਗ ਹੈ, ਕੌਮੀ ਪੱਧਰ ਤੇ ਇਕੱਠੇ ਹੈ। ਸੋ ਮਤਭੇਦ ਹੋਣੇ ਤੇ ਇੱਕ ਪਲੇਟਫਾਰਮ ਤੇ ਹੋਣਾ ਆਪਣੀ ਜਗ੍ਹਾ ਹੈ, ਪਰ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨੇ ਉਸ ਪਾਰਟੀ ਬਾਰੇ ਸ਼ਬਦ ਕਹੇ ਹੈ ਜਿਹੜੀ ਪਾਰਟੀ ਦੇ ਕੱਦਾਵਰ ਆਗੂ ਪੰਜ ਵਾਰ ਇਸ ਸੂਬੇ ਦੇ ਮੁੱਖ ਮੰਤਰੀ ਰਹੇ ਹੋਣ, ਪ੍ਰਕਾਸ਼ ਸਿੰਘ ਬਾਦਲ। ਆਪਾਂ ਆਪ ਸਾਰਿਆਂ ਨੇ ਦੇਖਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਸ ਕਦਰ ਪ੍ਰਕਾਸ਼ ਸਿੰਘ ਬਾਦਲ ਦੇ ਗੋਡੀ ਹੱਥ ਲਾਉਂਦੇ ਸੀ। ਉਸ ਪਾਰਟੀ ਬਾਰੇ ਉਹੀ ਪ੍ਰਧਾਨ ਮੰਤਰੀ ਇਹ ਟਿੱਪਣੀ ਕਰ ਰਹੇ ਹੈ ਕਿ ਜਦੋਂ ਅਸੀਂ ਦੇਖਿਆ ਕਿ ਅਕਾਲੀ ਦਲ ਦੇ ਕੁਝ ਵੀ ਪੱਲੇ ਨਹੀਂ, ਕੋਈ ਸੁਣਵਾਈ ਨਹੀਂ ਹੋ ਰਹੀ, ਇਸ ਕਰਕੇ ਅਸੀਂ ਅਕਾਲੀ ਦਲ ਦਾ ਸਾਥ ਛੱਡਿਆ। ਇਹੋ ਜਿਹੀਆਂ ਸਥਿਤੀਆਂ ਹੇਠਲੀ ਪੱਧਰ ਤੱਕ ਅਕਾਲੀ ਵਰਕਰਾਂ ਦੇ ਲਈ ਵੀ ਇਹ ਚਿੰਤਾ ਦਾ ਵਜ੍ਹਾ ਬਣੀਆਂ ਤੇ ਅਕਾਲੀ ਲੀਡਰਸ਼ਿਪ ਦੇ ਲਈ ਵੀ ਚਿੰਤਾ ਦਾ ਵਜ੍ਹਾ ਬਣੀਆਂ ਕਿ ਆਉਣ ਵਾਲੇ ਸਮੇਂ 'ਚ ਕਿਸ ਕਦਰ ਅਕਾਲੀ ਦਲ ਨੂੰ ਇਹ ਸੰਕਟ ਦੇ ਚੋਂ ਬਾਹਰ ਲਿਆਂਦਾ ਜਾਵੇ। ਜੇ ਸਥਿਤੀ ਨਹੀਂ ਬਦਲੇਗੀ, ਇਹ ਵੀ ਕਿਹਾ ਜਾ ਸਕਦਾ ਹੈ ਕਿ ਅਕਾਲੀ ਦਲ ਦੇ ਲਈ ਆਪਣਾ ਵਜੂਦ, ਆਪਣੀ ਹੋਂਦ, ਆਪਣੀ ਜਿਹੜੀ ਅਹਿਮੀਅਤ ਹੈਗੀ ਹੈ, ਆਪਾਂ ਕਹਿ ਸਕਦੇ ਹਾਂ, ਚਾਹੇ ਕੌਮੀ ਪੱਧਰ ਦੀ ਗੱਲ ਕਰੀਏ, ਸੂਬਾ ਪੱਧਰ ਦੀ ਗੱਲ ਕਰ ਲਈਏ, ਆਪਣਾ ਵਜੂਦ ਜਿਸ ਨੂੰ ਆਖਦੇ ਹਾਂ, ਉਹ ਰੱਖਣਾ ਵੀ ਮੁਸ਼ਕਲ ਹੋਏਗਾ। ਇਸ ਕਰਕੇ ਜ਼ਰੂਰੀ ਹੈ ਕਿ ਸੰਕਟ ਤੋਂ ਬਚਣ ਲਈ ਪਾਰਟੀ ਇੱਕ ਬਹੁਤ ਵੱਡੇ ਪੱਧਰ ਤੇ ਆਉਣ ਵਾਲੇ ਦਿਨਾਂ 'ਚ ਵਿਚਾਰ ਚਰਚਾ ਕਰਨ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਕੋਈ ਵੀ ਆਗੂ ਇਸ ਮੁੱਦੇ ਤੇ ਬੋਲਣ ਲਈ ਤਿਆਰ ਨਹੀਂ। ਉਹਨਾਂ ਨੇ ਆਪਣੇ ਆਪ ਨੂੰ ਸੰਜਮ 'ਚ ਰੱਖਿਆ ਕਿਉਂਕਿ ਕਿਸੇ ਵਜ੍ਹਾ ਕਰਕੇ ਇਹ ਸੁਨੇਹਾ ਨਾ ਜਾਏ ਕਿ ਕਿਸੇ ਆਗੂ ਨੇ ਬਿਆਨ ਦਿੱਤਾ ਤੇ ਤਾਂ ਜਿਹੜਾ ਹੈਗਾ ਅਕਾਲੀ ਦਲ ਦਾ ਇਹ ਹਸ਼ਰ ਹੋਇਆ। ਪਰ ਮੈਂ ਇਹ ਗੱਲ ਜ਼ਰੂਰ ਆਪਣੇ ਦਰਸ਼ਕਾਂ ਨੂੰ ਕਹਿਣੀ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਅੰਦਰ ਜਿਹੜੀ ਇੱਕ ਵੱਡੀ ਚਰਚਾ ਉੱਠ ਰਹੀ ਸੀ ਕਿ ਅਕਾਲੀ ਦਲ ਦੇ ਆਗੂ ਮੁੜ ਕੇ, ਟਕਸਾਲੀ ਆਗੂ ਵੀ ਜਿਨ੍ਹਾਂ ਸ਼ਾਮਲ ਹੈ, ਸਿਕੰਦਰ ਸਿੰਘ ਮਲੂਕਾ ਦਾ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ, ਅਕਸਰ ਇਹ ਕਿਹਾ ਜਾਂਦਾ, ਹੋਰਨਾਂ ਆਗੂਆਂ ਦੀ ਵੀ ਗੱਲ ਹੁੰਦੀ ਹੈ ਕਿ ਭਾਜਪਾ 'ਚ ਜਾਣ ਲਈ ਤਿਆਰ ਹੈ। ਅਕਾਲੀ ਦਲ ਦੇ ਅੰਦਰ ਇੱਕ ਵੱਡਾ ਪਰਿਵਰਤਨ ਇਹ ਵੀ ਆ ਰਿਹਾ ਹੈ ਕਿ ਭਾਜਪਾ 'ਚ ਜਾਣ ਦੀ ਬਜਾਏ ਆਪਣੇ ਘਰ ਨੂੰ ਹੀ ਮਜ਼ਬੂਤ ਕੀਤਾ ਜਾਏ। ਹੁਣ ਦੇਖਿਆ ਇਹ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਅਕਾਲੀ ਦਲ ਆਪਣੇ ਘਰ ਨੂੰ, ਆਪਣੀ ਲੀਡਰਸ਼ਿਪ ਆਪਣੇ ਘਰ ਨੂੰ ਮਜ਼ਬੂਤ ਕਰਦੀ ਹੈ ਜਾਂ ਕਿਸੇ ਨਵੇਂ ਘਰ ਦੀ ਛੱਤ ਦੀ ਤਲਾਸ਼ ਕਰਦੀ ਹੈ। ਆਪਾਂ ਨੂੰ ਇੰਤਜ਼ਾਰ ਰਹੇਗਾ ਪੰਥਕ ਆਗੂਆਂ ਦੇ ਇਸ ਸਵਾਲ ਦੇ ਜਵਾਬ ਦਾ।